ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਗੇੜਾ ਮਾਰ ਕੇ ਆਨੇ ਕਮਰਿਆਂ ਪਾ। ਖਾਸੇ ਦਿਨ ਹੋ ਗਏ ਗਏ ਨੂੰ ਬਈ, ਜਾਈ ਨਹੀਂ ਹੋਇਆ। ਕੱਲ੍ਹ ਗਏ ਤੇ ਮਾੜਾ ਜਿਹਾ, ਬਸ 10 ਕੁ ਮਿੰਟ ਲਾ ਕੇ ਜਦੀ ਫਿਰ ਆ ਗਏ ਤੇ ਮਾਮਾ ਤਾ ਗੈਲ। ਬਸ ਫਿਰ ਉਹ ਕਹਿ ਰਿਹਾ ਚੱਲ, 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 ਚੱਲ। ਬਸ ਫਿਰ ਜਦੀ ਲੰਘੇ। ਬਾਹਰ ਬਾਈ ਉਹ ਚੱਲਦੇ ਆ ਇੱਧਰ ਨੂੰ, ਪਰਾਂ ਦਾ ਰਸਤਾ ਖਰਾਬ ਹੈ। ਬਾਰਿਸ਼ ਗੈਲ ਖਰਾਬ ਹੋ ਗਿਆ ਰਸਤਾ। ਉਹ ਏਰੀਏ ਮਨ ਜਾਏ ਕਰਦੇ ਤੇ ਪਹਿਲਾਂ ਆਪਾਂ। ਹੁਣ ਆਪਾਂ ਨੇ ਉਰੇ ਦੇ ਯੂ ਟਰਨ ਲੈ ਕੇ ਬਾਹਰ ਸਿੰਗਲ ਰੋਡ ਨੂੰ ਜਾਉਂਗੇ। ਦੇਖਦੇ ਆ, ਮਿਲਦੇ ਆ ਰਾਮੂ ਨੂੰ ਵੀ। ਰਾਮੂ ਨੂੰ ਦੇਖਦਾ ਫੋਨ ਕਰਕੇ ਕਿੱਥੇ ਹੈ। ਹੈਂ? ਹਾਂ, ਉਹ ਵੀ ਆ ਰਿਹਾ। ਬਿੱਲੂ ਰਾਮ। ਓਏ ਯਾਰ, ਬਿੱਲਾ ਤਾਂ ਨਹੀਂ ਆਇਆ? ਹੈਂ? एक ना सीवरेज में कनेक्शन देना।
किसका जी?
मामे का, अगले गाँव में और ही।
अगले गाँव में?
यो लागो है।
अच्छा।
एरिया पार होंदी गाँव दिखदा नहीं है, ठेके से पता दिखा परां नू।
अच्छा जी।
वहाँ।
चल देख लेंगे।
कद देखेगा?
देखेंगे एक दो दिन में जब आवांगे फिर। यहाँ तो हाँ।
कितना का रह गया? आ निपट जाएगा। अच्छा, और ऊपर का?
ऊपर का भी हो ही गया बस।
फिटिंग होगी सारी?
फिटिंग होगी।
फिर और क्या रह गया?
वेस्ट ही पै दिया ऊपर।
फिर और क्या रह गया?
ऊपर तो कुछ नहीं है, ऊपर लगाएंगे ना फिर।
अच्छा, पर।
हाँ।
इसका भी करया?
हाँ? ना। इसका नहीं करा।
कह तो रहा था, करवाया नहीं हली?
पता नहीं भी करवाया।
हाँ।
बताया तो नहीं मैंने।
ਨਹੀਂ ਕਰਵਾਇਆ ਤਾਂ ਨਹੀਂ ਹਾਲੀ?
मुश्किल है।
ਆਪ ਕਰਵਾਇਆ ਨਹੀਂ ਹੋਣਾ ਹਾਲੇ। ਕਹਿ ਰਿਹਾ ਤਾਂ ਕਰਾਉਣੇ ਨੂੰ, ਕਿਹਾ ਤਾਂ ਹੋਇਆ ਤਾਂ ਬਿੱਲੇ ਨੂੰ।
हाँ। हाँ।
ਪਰਾਂ ਕਿਆ ਕਰਿਆ ਤਾਂ ਨਹੀਂ ਹਲੇ ਪਰਾਂ ਕੁਛ?
कहाँ सी?
ਪਰਾਂ।
परा फिटिंग कर दी उनकी।
ਅੱਛਾ।
हाँ, लेंटर पा दिया उनने ऊपर, उनका नीचे वाले वेस्ट रह गए बस।
ਅੱਛਾ। ਹਰਪ੍ਰੀਤ ਕਹਾਂ?
वो तो घर ही गया था जी।
ਰਾਮੂ?
ਰਾਮੂ ऊपर ही
ਪਰਲੇ ਕੰਮ ਪਾ।
हाँ।
ਉਰਾ ਕੋਈ ਵੀ ਨਹੀਂ ਅੱਜ ਮਿਸਤਰੀ?
सारे देख ही गए वे।
ਅੱਛਾ।
बाकी मिस्त्री पाए नहीं आते सवेर से।
ਕਿਉਂ?
मिस्त्री पर ही आज मंगा सेटिंग कर रहे हैं वहाँ।
ਅੱਛਾ ਅੱਛਾ।
लेंटर रह गया था।
ਹਾਂ।
उसकी कर रहे हैं ज़्यादा।
ਠੀਕ। ਲਓ ਜੀ, ਲੱਗ ਗਈ ਟਾਇਲ ਦੇਖੋ। ਇਹ ਬਾਥਰੂਮ ਹੈ, ਉਧਰ ਕਿਚਨ ਹੈ। ਕਿਚਨ ਦੀ ਰਹਿ ਗਈ ਟਾਇਲ ਲਾਉਣੇ ਨੂੰ। ਰੂਮ ਥੱਲੇ ਵੀ ਲੱਗੀ ਹਲੇ ਚਾਰ ਰੂਮਾਂ ਦਾ। ਉਹਨੂੰ ਵੀ ਲੱਗ ਗਈ, ਇਸਮਾ ਵੀ ਲੱਗ ਗਈ, ਇਸਮਾ ਲਾ ਰਹੇ ਹੈ। ਦੇਖੋ, ਇਹ ਵੀ ਬਾਥਰੂਮ ਰਹਿ ਰਿਹਾ ਹਾਲੇ, ਤਲੇ ਤਲੇ ਹੀ ਲੱਗੀ। ਪਾਣੀ ਉੱਪਰ ਤੇ ਪਤਾ ਨਹੀਂ ਕਿੱਥੇ ਤੇ ਆ ਰਿਹਾ, ਰਿਸ ਰਿਹਾ। ਦੇਖੋ ਜੀ, ਇਹ ਉੱਚਾ ਚੱਕ ਤੇ ਬਾਥਰੂਮ। ਇਹ ਜਨਰੇਟਰ ਰਾਮੂ ਨੇ ਲਿਆ ਬਈ। ਭੈਣ ਚੋ ਘੁੰਮ ਵੀ ਨਹੀਂ ਰਿਹਾ ਤਾ, ਗੇੜਾ ਵੀ ਨਹੀਂ ਖਾ ਰਿਹਾ। 2000 ਰੁਪਏ ਦਾ ਲਿਆ ਕਿ ਉਹ ਗੇਟ ਲਿਆ 2000 ਦਾ, ਪਤਾ ਨਹੀਂ 5-4000 ਦਾ ਗੇਟ, 6000 ਰੁਪਏ ਮਾ ਦੋ ਚੀਜ਼ਾਂ।
ਟਾਈਲ ਵਾਲੇ ਵੀ ਨਹੀਂ ਆਏ ਅੱਜ। ਆਹੋ, ਤਾਂ ਸ਼ਟਰਿੰਗ ਕਰ ਰਹੇ ਹੋਣੇ। ਲੈਂਟਰ ਪਾ ਹੈ?
ਪਲਸਤਰ ਕਰ ਰਹੇ हैं।
अच्छा, कितना होया ਪਲਸਤਰ ਉੱਪਰ?
ਪਰਲਾ ਪੋਰਸ਼ਨ, एक कमरा रहेगा।
ਇਹ ਕਮਰਾ ਉਰਲਾ ਸਾਰਾ ਪੜਿਆ ਹੈ। तो बहुत टाइम लगेगा खाली। ਲਓ ਜੀ, ਉੱਪਰ ਚੱਲ ਰਿਹਾ ਲਪਾਈ ਦਾ ਕੰਮ। इस कमरे में भी होगी, इस कमरे में बन्नी भी है पैड़। यो भी हो गया कमरा कंप्लीट। यो कमरा भी हो गया। देखो, बहुत लंबा जा लग रहा कमरा। के चक्कर है? आओ जी राम सिंह जी।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ।
ਵਧੀਆ ਜੀ। ਹੋਰ ਸੁਣਾ, ਬੜੇ ਦਿਨਾਂ ਬਾਅਦ ਆਇਆ ਬਈ ਕੈਮਰੇ ਮਾ।
ਬਸ ਕਿਆ ਕਰਾਂ।
ਹਾਂ, ਕਹਾਂ ਰਹਿਣ ਲੱਗ ਗਿਆ?
ਲੈ, ਆਪ ਮਿਲਣਾ ਤਾਂ ਹੈ।
ਨਾ, ਮੈਂ ਤਾਂ ਰੋਜ਼ ਆਊਂ।
2 ਮਹੀਨੇ ਬਾਅਦ ਆਇਆ।
ਕੱਲ੍ਹ ਵੀ ਆਇਆ ਥਾ।
हाँ, कल तो आया था।
ਹੈਂ?
वो ठीक है।
ਵਧੀਆ। ਤੂੰ ਸੁਣਾ।
बस बढ़िया।
क्या कर रहे आप?
बस क्या करना।
मिस्त्री पर ही लग रहे सारे आज।
आज हाँ।
शटरिंग कर रहे।
कर दी बस, बढ़िया लगा।
और? चाय पियो।
ना, चाय पी गया।
गिलास मंगा ले।
हाँ, चाय।
मंगा ले, पी ले।
मंगवाओ, चड्डी से जाओ कुछ। अमरे सवेरे आई जी, सवेरे और कंप्लीट हो गया अपना, टेप टूप लगा के। चलो।
चल, चला।
बस में जाना।
ਬਸ ਮਨੀ ਆਪਣੀ ਗੱਡੀ ਮੈਂ ਠੀਕ ਆ।
अपने में
ਬਸ ਮਨੀ ਆਪਣੀ ਗੱਡੀ ਮੈਂ ਟੌਰ ਤੇ ਜਾਵਾਂਗੇ, ਨਜ਼ਾਰੇ ਲੈਂਦੇ ਨਜ਼ਾਰੇ ਲੈਂਦੇ ਆਵਾਂਗੇ।
ਚਾਹ ਪੂਰੀ ਬਣਾਈ ਰੱਖੀ ਬੜੀਆ। ਕਿੰਨੇ ਬਣਾਈ ਚਾਹ? ਚਾਹ ਕਿੰਨੇ ਬਣਾਈ ਹੈ?
ਇਹਨੇ ਬਣਾਈ, ਬਿੱਲੂ ਨੇ ਬਣਾਈ।
ਚਾਹ ਨਹੀਂ ਤਾਂ ਪੂਰੀ ਬਣਾਈ ਰੱਖੀ। ਅੱਧਾ ਕਿਲੋ ਦੁੱਧ ਮਤਲਬ ਨਹੀਂ ਬਣਾਇਆ, ਚਾਰ ਪੰਜ ਕੱਪ ਬਸ।
ਕੋਈ ਇੱਕ ਥੈਲੀ ਪਾਈ ਹੋਗੀ ਬੀਮਾ।
हाँ।
ਇੱਕ ਥੈਲੀ ਲੈ ਦੇ ਜਗ੍ਹਾ।
ਚੱਲ ਚਲਾਂ ਫਿਰ, ਕਦੋਂ ਚਲਾਂ? 4 ਨੂੰ ਚਲਾਂ।
ਚੱਲ।
4।
ਕਹਿਨੂੰ
4 ਤਰੀਕ ਨੂੰ।
4 ਨੂੰ ਤੂੰ ਚੱਲ, 4 ਨੂੰ ਚਲਾ। ਇਹ ਜਾਇਆ ਹੋਗਾ ਭੋਗ ਮੈਂ ਤਾਂ ਜਾਇਆ ਤਾਂ ਭੋਗ ਆਏਗਾ। ਹਾਂ, ਮਰਗਤ ਸੀ ਹੋ ਗਈ ਤੀ।
ਹਾਂ ਹਾਂ।
ਉਹ ਜਹਾਂ ਜਾ ਕਾਰਡ ਦੇਣ ਗਏ ਤੇ ਇਹ ਉਹ ਚੰਡੀਗੜ੍ਹ ਦੇ ਅਗਲੇ ਪਾਸਾ।
ਉਹ ਖੇਤਾਂ 'ਚ ਪਰ ਹਾਂ ਬੋਲ।
ਆਹੋ ਆਹੋ, ਬੁੜੀ ਮਰ ਗਈ ਉਹਨਾਂ ਦੀ, ਪੱਕੀ ਫੌਜੀ ਕੀ ਮਾਂ।
ਚਲੋ।
ਇੱਕ ਵੀ ਘੰਟੇ ਕੁ ਦਾ ਕੰਮ ਮਸੀਂ ਆ ਉਹਨਾਂ ਦਾ, ਪਾਉਣੇ ਵਾਲਿਆਂ ਦਾ।
ਆਹੋ, ਪਾਣੀ ਦਾ ਕੁਛ ਨਹੀਂ ਲੱਗਣਾ, ਗੱਡੀ ਗੱਲ ਗਿਆ।
ਹਾਂ, ਉਹਨੇ ਜਗਾੜਾ ਤਾਂ ਉਨਾ ਹੀ ਜੋੜ ਜੜਈਆ।
ਹਾਂ ਬਾਈ, ਮੈਂ ਆਹ ਟਾਈਮ ਖਰਾਬ ਕਰ ਗਿਆ ਹੁਣ ਜਿਹੜਾ ਇਹ ਟਾਈਮ ਲੱਗਣਾ, ਉਹ ਮੈਂ ਤਾਂ ਪਾਣੀ ਮੈਂ ਤਾਂ ਕੁਛ ਨਹੀਂ ਟਾਈਮ ਲੱਗਣਾ।
ਨਾ ਨਾ, ਪਾਉਣੇ ਮੈਂ ਨਹੀਂ ਜਮਾਂ ਹੀ ਲੱਗਦਾ। ਬਸ ਆਹੀ ਹੁਣ ਪਲੇਟਾਂ ਸਾਫ਼ ਕਰੀਆਂ ਦੁਬਾਰਾ, ਫੇਰ ਆ ਸਰੀਆ ਖੋਲ ਕੇ ਸਿੱਧਾ ਜਿਹਾ ਵੀ ਕਰਨੇ ਪੈਣੇ ਆ ਮਾੜੇ ਮੋਟੇ ਜੇ।
ਹਾਂ, ਆਹ ਖੱਜਲ ਖੁਆਰ ਹੋ ਗਿਆ ਸਾਲਾ। ਹਾਂ, ਉਹ ਆ ਜਾਣਾ ਉਹਨਾਂ ਨੇ, ਸਵੇਰੇ ਕਰਤਿਆ ਫੋਨ ਇਹਨਾਂ ਸਰੀਏ ਵਾਲੇ ਪਾ।
ਹਾਂ, ਪਰ ਬਣਦਾ ਪਰਸੋਂ ਨੂੰ।
ਹਾਂ, ਕੱਲ ਨੂੰ ਸ਼ਨੀਵਾਰ ਹੈ।
ਹਾਂ, ਕੱਲ ਨੂੰ ਸ਼ਨੀਵਾਰ ਹੈ। ਪੈ ਜਾਣਾ ਪਰਸੋਂ ਨੂੰ ਤਾਂ।
ਹੋਰ ਪਰਸੋਂ ਨੂੰ ਨਹੀਂ, ਚੌਥੇ ਨੂੰ ਪੈ ਜਾਣਾ।
ਹਾਂ, ਸਵੇਰ ਨੂੰ ਬੰਨ੍ਹ ਦੇਣਾ ਉਹਨਾਂ ਨੇ ਜਾਲ,
ਹਾਂ,
ਸਵੇਰ ਨੂੰ ਕੰਪਲੀਟ ਹੋ ਜਾਊਗਾ ਇਹ।
ਇੱਟਾਂ ਵੱਧ ਗਈਆਂ ਸਾਲੀਆਂ। 7500 ਨੂੰ ਕਹਿੰਦਾ ਏ ਅਜੇ ਵੀ, ਊਂ ਤਾਂ 700 ਰੁਪਈਆ ਕਹਿੰਦਾ 1000 ਪਿੱਛੇ ਜਿੱਤੇ ਪਹਿਲਾਂ ਲੈਣੀ ਹੋ।
ਅੱਛਾ।
ਬਰਸਾਤ ਕਰਕੇ ਵੀ ਰੇਟ ਵਧਾ ਰਹੇ ਆ।
ਆਹੋ, ਬਰਸਾਤ ਕਰਕੇ ਹੀ।
ਹਾਂ।
ਫਿਰ ਉਹਨੂੰ ਪੁੱਛਿਆ ਤਾਂ ਫੋਨ ਕਰਕੇ ਵੀ ਤੇਰੇ ਪਤੇ ਇੰਨੀਆਂ ਤਾਂ ਲੈ ਗਏ ਯਾਰ, 200 ਦਾ ਫਰਕ ਪਾ ਲੈ ਤੇ ਪਾਉਣਾ ਹੀ ਹੈ। ਕਹਿੰਦਾ ਚੰਗਾ, ਮੈਂ ਬਾਬੂ ਤੇ ਪਤਾ ਕਰਕੇ ਫੇਰ ਦੱਸੂਗਾ।
ਅੱਛਾ, ਪਹਿਲਾਂ ਕਿਆ ਰੇਟ ਆਈਆਂ ਦੀਆਂ?
ਪਹਿਲਾਂ ਪੂਰੇ 7 ਨੂੰ।
7 ਨੂੰ। ਅੱਛਾ,
ਚਲ ਹੋ ਲਾ ਲੂ।
ਹੁਣ 75 75 ਕਹਿੰਦਾ।
ਹਾਂ, 72 73।
ਬਸ ਬਰਸਾਤ ਕਰਕੇ ਹੈ, ਪਿੱਛੇ ਜਿਹੇ ਆਣ ਗਿਆ ਫਿਰ।
ਹਾਂ ਹਾਂ ਹਾਂ।
ਹਾਂ, ਬਰਸਾਤ ਕਰਕੇ ਹੁਣ ਭੱਠੇ ਬੰਦ ਹੋਏ ਵੇ ਇੱਕ ਗੱਲਾਂ।
ਹਾਂ ਜੀ।
ਦੀਵਾਲੀ ਦੇ ਗੇੜ ਮੈਂ ਚੱਲੂਗੇ ਹੁਣ ਗਾਹਾਂ ਜਾ ਕੇ।
ਹਾਂ ਜੀ, ਹਾਂ ਜੀ।
ਅੱਛਾ, ਫਿਰ ਇਹਦਾ ਕੁਛ ਊਂ ਵੀ ਹੋਰ ਭੱਠਿਆਂ ਨਾਲੋਂ ਰੇਟ ਫਾਲਤੂ ਹੀ ਰਹਿੰਦਾ।
ਹਾਂ, ਇੱਟ ਦਾ ਫਰਕ ਹੈ।
ਮਾਲ ਵਧੀਆ ਇਹਦਾ।
ਮਾਲ ਵਧੀਆ, ਇੱਟ ਵਧੀਆ, ਇੱਕ ਨੰਬਰ ਇੱਟ ਭੇਜਦਾ ਇਹ ਸਾਰੀ। ਡਬਲ ਛਟਾਈ ਹੁੰਦੀ ਹੈ ਇਹਦੀ।
ਹਾਂ।
ਹਾਂ, ਇਹਦੀ ਖੰਗਰ ਇਹੀ ਜੀ ਹੈ ਨਾ ਬਾਈ, ਵੀ ਤੂੰ ਐਂ ਕਹੂੰਗਾ ਵੀ ਅੱਬਲ ਵਰਗੀ ਉਹ ਹੈ, ਬਹੁਤ ਵਧੀਆ ਖੰਗਰ ਹੈ।
ਹਾਂ।
ਊਂ ਥੋੜਾ ਜਿਹਾ ਮਤਲਬ ਰੰਗ ਕਾਲਸਪਾ ਹੋਊਗਾ ਵਿੱਚ।
ਹਾਂ।
ਇੱਟ ਇਹੀ ਜੀ ਸਿੱਧੀ ਹੋਊਗੀ, ਇੱਟ ਨਹੀਂ ਵਿੰਗੀ ਹੋਣੀ ਇਹਦੀ।
ਹਾਂ।
ਖੰਗਰ।
ਹਾਂ।
ਇਹੋ ਜਿਹਾ ਉਹ ਹੈ। ਕਹਿੰਦਾ ਮੈਂ ਕਰਵਾ ਦੂੰ। ਹਾਂ।
ਨਾ ਫਿਰ ਇਸੇ ਨੂੰ ਦੇ ਦੋ ਕਿ ਤੁਸੀਂ ਹੋਰ ਕਰਿਆ ਪਤਾ ਕੋਈ।
ਕਿਹਾ ਤਾਂ ਮੈਂ ਕਿਹਾ ਵੀ ਪੈਸੇ ਦੱਸ ਵੀ ਕਿੰਨੇ।
ਹਾਂ, ਵੀ ਤੂੰ ਹੀ ਮੰਗਵਾ ਸਾਡੇ।
ਹਾਂ, ਉਹ ਫਿਰ ਦੱਸਿਆ ਤਾਂ ਹੈ ਨਹੀਂ ਨਾ ਕੁਛ।
ਅੱਛਾ।
ਉਰੇ ਜਿਹੜਾ ਏਰੀਆ ਮੈਂ ਬੈਠਦਾ, ਉਹਦਾ 1000 ਰੁਪਏ ਰਿਟਰਨ ਕਹਿੰਦਾ।
ਉਹ ਜਿਹੜਾ ਖੇੜੇ ਦਾ ਹੈ, ਉਰਲੇ ਪਾਸੇ ਮੋਰੀ ਮੂਹਰੇ ਹੀ ਬੈਠ।
ਵੀ 1000 ਰੁਪਏ। ਉਹਨਾਂ ਦਾ ਦੱਸਿਆ ਨਹੀਂ ਮਹਾਂ।
ਅੱਛਾ।
ਜਿਹੜੇ ਉਰੇ ਬੈਠਦੇ ਨਹੀਂ ਸੀਏ, ਇਹ ਸੀਏ ਬੈਠਦਾ ਉਰੇ।
ਹਾਂ।
ਉਹਨਾਂ ਦਾ 1000 ਰੁਪਏ ਕਿਹਾ ਇੱਕ ਰਿਟਰਨ ਦਾ।
ਅੱਛਾ।
ਉਹਨੂੰ ਕਿਹਾ ਤਾਂ ਗੰਨੀ ਖੇੜੇ ਵਾਲੇ ਨੂੰ, ਮਹਾਂ ਤੂੰ ਦੱਸ ਦੇ ਵੀ ਤੇਰੇ ਵਾਲਾ ਬੰਦਾ ਕਿੰਨੇ ਲਊਗਾ, ਕਿਆ ਹਿਸਾਬ ਕਿਤਾਬ ਹੈ।
ਹਾਂ।
ਉਹਨੇ ਦੱਸਿਆ ਨਹੀਂ ਕੁਛ। ਉਹ ਤਾਂ ਫਿਰ ਮਹਾਂ ਮਾੜੇ ਮੋਟੇ ਘੱਟ ਦੇ ਦੇ, 2000 ਰੁਪਏ ਮੈਂ ਦੇ ਦੇ ਸਹੁਰੇ ਨੂੰ।
ਆਹੋ, 10 ਨਹੀਂ, 8 ਦੇ ਦੋ।
ਹਾਂ, ਵੀ ਆ 7-8 ਹਜ਼ਾਰ ਰੁਪਏ ਦੇ ਦੇ।
ਵਿੱਚ ਤੇ ਅੱਧ ਪਛੱਧ ਵੀ ਆ ਗਏ, 23 ਲੱਖ ਨਹੀਂ ਸਹੁਰਾ, 12-14 ਹੀ ਆ ਜਾਏ।
ਹਾਂ।
15 ਹੀ ਆ ਜਾਏ, ਵੀ ਉਹ ਜਾਂਦੇ ਚੋਰ ਦੀ
ਲੰਗੋਟੀ ਵਾਲਾ ਕੰਮ। ਸਹੀ, ਹੋਰ, ਹੋਰ।
ਵੀ ਤੂੰ ਮੰਗਵਾ ਦੇ।
ਹਾਂ।
ਮੰਗਵਾ ਦੇ, ਤੈਨੂੰ 10 ਦੇ ਦੇ ਦੂੰਗੇ, ਪਹਿਲਾਂ ਮੰਗਵਾ ਦੇ, ਘਟਾ ਦੂੰਗੇ ਤੈਨੂੰ।
ਹਾਂ।
ਹੈਂ? ਨਹੀਂ ਭਾਈ, ਇਹ ਸੰਗਤ ਪ੍ਰਿਆ ਨੇ ਇਸੀ ਨੂੰ ਦਿੱਤੇ ਬਤਾ।
ਅੱਛਾ।
4-4 ਹਜ਼ਾਰ।
ਹਾਂ।
ਉਹਨਾਂ ਦੇ ਪਵਾ ਤੇ ਸਾਰਿਆਂ ਦੇ।
ਅੱਛਾ।
ਇੱਕ ਉਹਦੇ ਰਹੇ ਵੇ ਬਾਬੇ ਦੇ ਛੋਕਰੇ ਦੇ।
ਅੱਛਾ।
ਉਹ ਤਾਂ ਫਿਰ ਆਏ ਨਾ ਵੀ ਉਹਦੇ ਸੈਂਕਸ਼ਨ ਹੋਣੇ ਆ, ਉਹਦੇ ਤਾਂ ਉਹ ਪੈਸੇ ਵੀ ਰੁਕੇ ਵੇ ਆ ਜਿਹੜੇ ਆਪਾਂ ਨੂੰ ਮਿਲੇ ਆ ਜਿੱਕਣ ਕੋਰਟ ਤੇ।
ਦੁੱਧ ਕੀ? ਦੁੱਧ ਕਿਸ ਨੂੰ ਦੇਗਾ?
ਗੁਰਜੀਤ ਨੂੰ।
ਦੁੱਧ ਵਾਲਾ ਕੰਮ ਕਦ ਕਰ ਰਿਹਾ ਤੈਂ ਸ਼ੁਰੂ?
ਦੁੱਧ ਵਾਲਾ ਤਾਂ ਮੈਂ ਕੰਮ ਮੈਂ ਲਿਆ ਤਾ ਮੈਂ ਜਗਤਾਰ ਫਤਿਹ।
ਹਾਂ।
10 ਕਿਲੋ, 10-11 ਕਿਲੋ ਦੁੱਧ ਆ।
ਕਿਤਨੇ ਕੀ?
ਉਹ ਤੋਂ ਕਹਾ ਵੀ ਲੰਬਾ ਲੰਬਾ ਵੀ ਦਿੰਦੇ ਆ ਮੈਂ। ਮੈਨੂੰ ਦੇ 70,000।
ਅੱਛਾ।
ਪੈਸੇ ਉਧਾਰ। ਕੰਮ ਕੱਟਾਂਗੇ।
ਇੱਧਰ ਸਿਖਰ ਸੁਖਰ तो नहीं ਖਾਂਦਾ कोई इधर?
नहीं, इधर कोई
अगर हो कोई बता दिए। ये कांटे फिर देखे कितने मार रखे, देखे।
नहीं, नहीं, उसी टाइम के मारे, फिर नहीं कोई मारे। उसी टाइम कर दिया बच्चे ने, फिर कोई नहीं किया उसके बाद तो।
ठहर जा, ठहर जा। लाइट दौड़ गई भाई। इसमें भी ताला है लगा हुआ। आ गई, आ गई। ओए, हल्ला क्यों कर रहे हो? हैं? क्या है?
चलो, रूम में चलो।
क्या है?
अपना होमवर्क करो, चलो।
हैं? कहाँ रूम तुम्हारा? चलो ऊपर चलो, चलो अपने रूम में चलो, चलो चलो।
जाओ, तुम जाओ,
और भाजी?
और सुनाओ।
बस बढ़िया। और?
और सब बढ़िया।
ठीक ठाक। सब्जी बना रहे हो? करना ही पड़ेगा। हाँ, लगता तो कुछ नहीं। सुबह का ढाबे से लेता मंगाता होगा कि यहीं बनाता है सुबह का?
ना, सुबह नहीं बनाता। सुबह तो हाँ।
परोंठा ढाबे पे।
सुबह दोपहर वहाँ।
तेरे कान काटूं लिया, तेरे कान काटूं, कान काटूं तेरे, हैं? काटूं?
चलो, पढ़ो, अपना पढ़ो।
ऊपर ना, ऊपर वाली सीढ़ी में, तीसरी उस मोटी वाली में शिखर खा के थुक्या हुआ किसी ने। कौन खाता था?
ऊपर वाले का, लास्ट में।
अभी तो है नहीं कोई खाने वाला।
ना ही यहाँ है, ना नीचे है।
नहीं, जो ये 22 नंबर रूम है, इसमें ना, मतलब, मेरे ख्याल से 15 के दिन पहले दूसरे बंदे रहे, फिर बाद में ये दूसरे आए। जो पहले थे, उनमें होगा या तो खाने वाले। हैं?
एक लेडीज आई थी स्टार्टिंग में, एक जेंट्स था ना, वो उसके घर वाला का खाता था।
कौन सी लेडीज, कौन आई?
इस वाले में, कोने के
22 नंबर में।
ना।
22 नंबर में।
अरे, उसके पौड़िया के ऊपर।
हाँ, 22 नंबर।
हाँ, उसमें एक लेडीज आई थी, एक छोटा बच्चा था, लड़ी थी, फोन चुराई थी। उसका घर वाला खाता था। अब खाते हैं, ऊपर के बंदा को किसी ने खा के थूका।
उसमें लेडीज, लेडीज। अच्छा, हाँ, आई थी वो। हाँ, उसके घर वाला। हाँ, चले, वो है तो पहली का, बस वो देखा नहीं था पहले, देख लिया, अब बाद में देखा है वो। ठीक है, ठीक है, ठीक है। वो विकास ने चढ़ाया था वो रूम। विकास नहीं है वो 17 नंबर में, उसने चढ़ाया था वो रूम, उसका बंदा था।
ए, यहीं पर है तू?
कौन? ना, दे दिया था।
मटन मिला कल।
18 तारीख को ही दे दिया था।
वो बंदा ने उसका पर्ची दे दिया था।
हाँ, वो उसने गूगल पे कर दिया था घर से ही।
2-3 दिन पहले।
तूने तो बाद में दिया होगा पर्ची तो। पर्ची तो तूने बाद में दी होगी उसको। वो गूगल पे कर दिया था, मैंने फ़ोन किया था ना उसे।
क्योंकि हम नाइट में जाते थे ना, जब जब आते हैं।
उसी दिन डाल दिया था उसने। जिस दिन मैं तेरे को पर्ची दे के गया था ना, उसी दिन डाल दिया था। फ़ोन किया था मैंने फिर।
घर चले गए थे, बैठो।
बस चला। गर्मी
अभी तो कोई रूम खाली है?
हैं?
अभी रूम खाली है?
अभी रूम कोई नहीं है खाली इसमें। अब कर देंगे, चार रूम तैयार कर देंगे इधर। टाइल तो लगे गया बस। बस हैं?
पेंट तो होगा,
पेंट तो अभी गिल्ला है थोड़ा, पेंट तो बाद में ही होगा। पेंट तो आगे हो जाएगा दीपावली पे। और वो गिल्ला है ना अभी, प्लास्टर ताज़ा हुआ है, ऊपर से फिर पानी सलाब जाती है इसकी, प्लास्टर की, पानी की। ऊपर वो कराना तराई, नीचे सलाब जाओ, फिर वो रुकता नहीं ना रंग, फिर अगर गिल्ले में कर दे,
हाँ, वो बेकार है।
फिर पकड़ नहीं करता, इसलिए फिर आगे करा देंगे दीपावली पे। नहीं, पता क्या, गलाई करते ना, चोट पेट लगी किसी के तो।
चलो, पढ़ने वाला,
हाँ भाई। गलाई करा बहुत, फिर चोट चूट लगी किसी के, दिक्कत हो जाएगी फिर। ऊपर है जो ऊपर वाले कहते ऊपर खेलो, नीचे नहीं आना। नीचे वाले नीचे खेलो अपना। ऐसे पता क्या, हल्ला गुल्ला अपना, ये चोट खा लेंगे, कोई नीचे गिर गया, ऊपर ग्रिल पे चढ़ गया।
अरे, ऊपर के बंदा, नीचे के बंदा, बीच में ही आता है।
ਆਹੋ।
चलो, यही आ जाएगा।
डांट दिया करना। इतना हल्ला गुल्ला थोड़ी, बहुत हल्ला गुल्ला करा।
ਰੌਲਾ ਨਹੀਂ, ਹੱਲਾ ਗੁੱਲਾ ਨਹੀਂ ਕਰੇ ਕਰੋ। ਹੈਂ ਇਹ ਗੁੜੀਆ, ਬੈਠ ਕੇ ਖੇਲੇ ਕਰਾਂ, ਹੱਲਾ ਗੁੱਲਾ ਬਹੁਤ ਕਰਾਂ। ਚੱਲਦੇ ਆਂ ਥੱਲੇ, ਹੁਣ ਚੱਲਦੇ ਆਂ ਆਪਾਂ ਘਰ ਨੂੰ। ਅੱਜ ਦੀ ਵੀਡੀਓ ਕਰਦੇ ਆਂ ਆਪਾਂ ਇੱਥੇ ਬੰਦ। ਮਿਲਦੇ ਆਂ ਕਿਸੇ ਅਗਲੀ ਵੀਡੀਓ 'ਚ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਜਦ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।